ਪਤਾ
ਤੁਹਾਨੂੰ
ਕਿਹੜੀ ਕਲਾਸ ਚ ਹੋ ਗਿਆ ਤੂੰ?
ਬਣਾ ਚ।
ਹੈ?
ਬਣਾ ਚ।
ਵਨ ਕੇ ਕੀ?
ਬਣਾ।
Hello guys, good morning, welcome to my new vlog. ਤੇ ਸਵੇਰ ਦੇ ਵੱਜ ਰਹੇ ਨੇ ਦਸ ਗਿਆਰਾਂ ਤੇ ਠੰਡ ਬਹੁਤ ਹੋ ਰਹੀ ਆ। ਡੇਲੀ ਬਹੁਤ ਲੇਟ ਉੱਠ ਰਹੇ ਹਾਂਗੇ ਹੁਣ, ਕਿਉਂਕਿ ਠੰਡ ਜ਼ਿਆਦਾ ਆ, ਤੁਹਾਨੂੰ ਪਤਾ ਹੀ ਆ, ਰਾਤ ਨੂੰ ਲੇਟ ਸੌਂਦੇ ਆ ਫੋਨ ਦੇਖ ਕੇ। ਤੇ ਲੱਤਾਂ ਬਹੁਤ ਦੁਖ ਰਹੀਆਂ ਨੇ ਕੱਲ੍ਹ ਵਾਲੀ ਸ਼ਰਤ ਕਰਕੇ, ਡੰਡ ਬੈਠਕਾਂ ਲਾ ਲਾ ਕੇ ਲੱਤਾਂ ਫੁੱਲੀਆਂ ਪਈਆਂ ਨੇ ਮਿੱਤਰੋ। ਸ਼ਰਤ ਨਾ ਲਾਓ ਜ਼ਿੰਦਗੀ 'ਚ ਕਦੇ ਵੀ ਕਿਸੇ ਨਾਲ। ਸਹਾਰਾ ਲੈ ਕੇ ਉੱਠ ਰਿਹਾ ਜਦੋਂ ਥੱਕ ਗਿਆ ਮੈਂ ਜਾਓ। ਤੇ ਚਲੋ ਚੱਲਦੇ ਆ, ਨਹਾਉਂਦੇ ਆ, ਕਰਦੇ ਆ ਤੇ ਜਵਾਕਾਂ ਨੂੰ ਮਿਲਦੇ ਆ। ਮੇਰੇ ਭਤੀਜੇ ਆਏ ਹੋਏ ਨੇ, ਦਿਖਾਉਣਾ ਤੁਹਾਨੂੰ। ਤਰਤਾਲੀ, ਚੁਤਾਲੀ। ਹਾਂਜੀ ਗਾਇਜ਼, ਹਾਂਜੀ ਗਾਇਜ਼, ਨਹਾ ਕੇ ਆ ਗਏ ਸੀ ਤੇ ਤਿਆਰ ਹੋ ਕੇ ਨਹਾ ਲਏ ਬਾਬੇ, ਸ਼ਾਂਤੀ ਆ ਗਈ ਨਹਾ ਕੇ। ਤੇ ਪੱਟ ਅਜੇ ਵੀ ਦੁਖ ਰਹੇ ਨੇ, ਲੇਸੇ ਇਹਨਾਂ ਨੂੰ ਗਰਮ ਪਾਣੀ ਨਾਲ। ਤੇ ਚੱਲਦੇ ਆ ਬਾਹਰੇ ਆਪਾਂ, ਤੇ ਅੱਜ ਗੁਰਦੁਆਰੇ ਵੀ ਜਾ ਕੇ ਆਉਣਾ ਆਪਾਂ ਯਾਰ, ਮੱਥਾ ਟੇਕ ਕੇ ਆਉਣਾ। ਕਦੇ ਕਦੇ ਗੁਰੂ ਘਰ ਵੀ ਜਾਣਾ ਚਾਹੀਦਾ। ਚੱਲਦੇ ਆਪਾਂ। ਕਿਹਦੇ ਨਾਲ ਆਇਆ ਤੂੰ?
ਕੱਲੇ ਆਏ।
ਆਪ ਹੀ ਆ ਗਿਆ ਤੂੰ?
ਕੱਲੇ ਆਏ।
ਤੂੰ ਕਿਹਦੇ ਨਾਲ ਆਇਆ ਬਾਬੂ?
ਕੱਲੇ ਆਏ।
ਤੁਰ ਕੇ?
ਮੇਰੇ ਕੋਲੇ ਤਾਂ ਸੰਗੀ ਉਹ ਆਇਆ ਸੀ ਟਾਟਾ ਲੈ।
ਹੈ? ਅੱਜ ਅੱਜ ਨਹਾ ਕੇ ਆਏ ਹੋ ਹਨਾ ਤੁਸੀਂ?
ਟੱਟੀ ਸਹੀ।
ਪਟਾਕੇ? ਪਟਾਕੇ ਦਾ ਕਿਹੜਾ ਟਾਈਮ ਆ? ਪਤੰਗ ਚੜਾਉਣ ਦਾ ਟਾਈਮ।
ਤੇਰੇ ਕੋਲੇ ਆ ਕੇ ਪਤੰਗ?
ਪਤੰਗ ਆਉਂਦਾ ਤੈਨੂੰ ਚੜਨਾ ਹੋਏ ਕਰੀ ਜਾਂਦਾ ਤੂੰ।
ਹਾਂ, ਜਾਨਾ ਵਾ।
ਡਮਰੂ ਡਮਰੂ ਆ। ਗੋਰਾ ਕਿੰਨਾ ਹੋ ਗਿਆ ਓਏ, ਸਾਡੇ ਹੱਥ ਤੇ ਕਿੰਨੇ ਕਾਲੇ, ਤੇਰਾ ਰੰਗ ਕਿੰਨਾ ਸੋਹਣਾ। ਮੁਲਾਇਮ ਮੁਲਾਇਮ ਪਿਆ ਓਏ। ਗੱਚਕ ਖਾ ਲਈ ਤੜਕੀ, ਰੋਟੀ ਰੂਟੀ ਵੀ ਖਾ ਲਓ ਬਈ। ਹੂੰ ਬਹਿ ਜਾ, ਜਾ ਬਹਿ ਜਾ, ਤਾਂ ਡਰਦਾ ਕਾ ਤੂੰ ਸਿੰਘ? ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਸਕੂਲ ਜਾਣਾ ਪਹਿਲਾਂ ਇਹ ਦੱਸ। ਪਤਾ
ਤੁਹਾਨੂੰ
ਕਿਹੜੀ ਕਲਾਸ ਚ ਹੋ ਗਿਆ ਤੂੰ?
ਬਣਾ ਚ।
ਹੈ?
ਬਣਾ ਚ।
ਵਨ ਕੇ ਕੀ?
ਬਣਾ।
ਹਮ। ਚੱਪ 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 ਚੱਪ। ਆਹ ਰਾਤ ਦੇ ਟਾਈਮ ਆਥਣ ਦਾ ਵੇਲਾ ਹੈ, ਸ਼ਾਂਤੀ ਦੇਖ ਲਓ ਕਿੰਨੀ ਆ, ਕਿੰਨਾ ਵਧੀਆ ਪਾਠ ਹੋ ਰਿਹਾ ਹਨਾ। ਮੇਰੇ ਤਾਂ ਯਾਰ ਲੱਤਾਂ ਖੜ ਗਈਆਂ ਜਮੀ, ਇੰਨਾ ਦਰਦ ਹੋ ਰਿਹਾ, ਤੁਰਿਆ ਵੀ ਨਹੀਂ ਜਾਂਦਾ।
ਸਿੱਧੂ ਮੂਸੇ ਵਾਲਾ। ਹਾਂਜੀ ਮਿੱਤਰੋ, ਵਲੌਗ ਦੀ ਕਰਦੇ ਐਂਡਿੰਗ। ਅੱਜ ਵਲੌਗ ਨਹੀਂ ਬਣਾ ਸਕੇ, ਪਤਾ ਕਿਉਂ? ਕਿਉਂਕਿ ਲੱਤਾਂ ਦੁਖ ਰਹੀਆਂ ਸੀ, ਸਾਰਾ ਦਿਨ ਘਰੇ ਸੀ, ਬਾਹਰ ਹੀ ਨਹੀਂ ਕਿਤੇ ਗਏ, ਘਰੇ ਬੈਠੇ ਬਸ ਆਹੀ ਜਵਾਕ ਕਿਸੇ ਜਿੰਨਾ ਕਿਸੇ ਬਣਾਤਾ। ਤੇ ਰਾਤ ਨੂੰ ਕਰੇਵਿੰਗ ਹੋ ਰਹੀ ਹੈ, ਸੋਚੋ ਕੀ ਖਾ ਸਕਦਾ ਮੈਂ ਰਾਤ ਨੂੰ। ਇੱਕੋ ਚੀਜ਼ ਖਾਂਦਾ ਮੈਂ ਰਾਤ ਨੂੰ, ਰੋਟੀ ਖਾ ਕੇ ਆਹ ਚਾਕਲੇਟਾਂ ਬਸ। ਇਹ ਮੇਰੇ ਕੋਲੇ ਪਈਆਂ ਹੋਈ ਹੁੰਦੀਆਂ ਨੇ ਖਾਣ ਲਈ। ਤੇ ਸੱਚ ਕਰਦੇ ਹਾਂ ਬਲੌਗ ਦੀ ਐਂਡਿੰਗ, ਮਿਲਦੇ ਹਾਂ ਕੱਲ੍ਹ ਦੇ ਨਵੇਂ ਨੈਕਸਟ ਬਲੌਗ 'ਚ। ਤੇ ਚੈਨਲ ਤੇ ਜਿਹੜੇ ਨਵੇਂ ਨੇ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ, ਫੁੱਲ ਦੇਖ ਲਿਆ ਕਰੋ ਵੀਡੀਓ। ਓਕੇ, ਬਾਏ।